ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਖਨੌੜਾ ਦੀ ਅਗਵਾਈ 'ਚ ਕਾਂਗਰਸੀਆਂ ਨੇ ਲਾਇਆ ਐਸਡੀਐਮ ਤੇ ਡੀਐਸਪੀ ਦੇ ਦਫ਼ਤਰ ਨਾਭਾ ਅੱਗੇ ਲਾਇਆ ਧਰਨਾ। ਮਾਮਲਾ ਪੰਚਾਇਤੀ ਚੋਣਾਂ 'ਚ ਕਾਂਗਰਸ ਪਾਰਟੀ ਦੇ ਪੰਚਾਂ ਸਰਪੰਚਾਂ ਦੇ ਉਮੀਦਵਾਰ ਤੇ ਨਾਮਜ਼ਦਗੀ ਪੱਤਰ ਰੱਦ ਕਰਨ ਅਤੇ ਕਾਂਗਰਸੀਆਂ ਤੇ ਝੂਠੇ ਪਰਚੇ ਦਰਜ ਕਰਨ ਤੇ ਅੱਜ ਨਾਭਾ ਵਿਖੇ ਕਾਂਗਰਸੀਆਂ ਵੱਲੋਂ ਧਰਨਾ ਲਗਾਇਆ ਗਿਆ। ਨਾਭਾ ਤੋਂ PB NEWS ਲਈ ਬਲਵੰਤ ਹਿਆਣਾ ਦੀ ਖਾਸ ਰਿਪੋਰਟ।
ਕਾਂਗਰਸ ਪਾਰਟੀ, ਪੁਲਿਸ ਪ੍ਰਸ਼ਾਸਨ, ਡੀਐਸਪੀ ਨਾਭਾ, ਡੀਐਸਪੀ ਨਾਭਾ, ਐਸਐਚਓ ਨਾਭਾ, ਪੁਲਿਸ ਪ੍ਰਸ਼ਾਸਨ, ਦੱਬ ਕੇ ਪਿੱਟੋ, ਕਰੋ ਸਿਆਪਾ, ਕਰੋ ਸਿਆਪਾ, ਧੱਕੇਸ਼ਾਹੀ, ਧੱਕੇਸ਼ਾਹੀ, ਕਰੋ ਸਿਆਪਾ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਸਿਆਪਾ, ਭਗਵੰਤ ਮਾਨ, ਦੇਵ ਮਾਨ।
ਤੇ ਗੱਲ ਇਹ ਆ ਤੁਸੀਂ ਸਾਹਿਬ, ਅੱਜ ਇੰਨੀ ਮਨ ਨੂੰ ਤਕਲੀਫ ਆ ਕਿ ਅੱਜ ਤੱਕ ਮੇਰਾ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸੈਂਤੀ ਸਾਲ ਦਾ, ਬਹੁਤ ਸਰਕਾਰਾਂ ਆਈਆਂ, ਬਹੁਤ ਸਰਪੰਚੀ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ। ਮੈਂ ਸਾਨੂੰ ਆਪ ਵੀ ਲੜਦਿਆਂ ਨੂੰ ਤੀਹ ਸਾਲ ਹੋ ਗਏ ਸਰਪੰਚ ਦੀ ਚੋਣ, ਪਰ ਜੋ ਇਸ ਵਾਰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਧੱਕਾ ਕੀਤਾ, ਇਹ ਮੈਂ ਸਮਝਦਾ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਊ। ਖਾਸ ਕਰਕੇ ਨਾਭੇ ਦੇ ਵਿੱਚ ਇਹਨਾਂ ਨੇ ਸਤਾਰਾਂ ਪੰਚਾਇਤਾਂ ਦੇ ਜਿਹੜੇ ਉਹ ਪਰਚੇ ਕੈਂਸਲ ਕੀਤੇ ਨੇ, ਕਾਗਜ਼ ਸਾਰਿਆਂ ਦੇ ਰਿਜੈਕਟ ਕਰਤੇ। ਜਿਹੜੇ ਬੰਦੇ ਬਿਲਕੁਲ ਕਾਬਲ ਨਹੀਂ ਸੀ, ਉਹ ਬੰਦਿਆਂ ਨੂੰ ਇਹਨਾਂ ਨੇ ਕਾਗਜ਼ ਰਿਜੈਕਟ ਕਰਕੇ ਜਿਹੜੇ ਪਿੰਡਾਂ ਦੇ ਸਰਪੰਚ ਬਣਾਇਆ। ਉਣੰਜਾ ਉਣੰਜਾ ਦੇ ਕਰੀਬ ਜਿਹੜੇ ਪੰਚਾਇਤ ਮੈਂਬਰਾਂ ਦੇ ਇਹਨਾਂ ਨੇ ਕਾਗਜ਼ ਰਿਜੈਕਟ ਕੀਤੇ ਨੇ। ਉਸ ਤੋਂ ਬਿਨਾਂ ਸਾਨੂੰ ਇੱਕ ਹੋਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਕਿ ਸਾਡੇ ਬਨੇਰੇ ਪਿੰਡ ਦੇ ਸਰਪੰਚ ਸਾਹਿਬ ਸਾਹਿਬ ਭੀਮ ਸਿੰਘ, ਉਹ ਵੀ ਇਸ ਕਲਸਟਰ ਦੇ ਵਿੱਚ ਜਿੱਥੇ ਇਹ ਆਪਣੇ ਥੂਹੀ ਕੁਝ ਹੋਰ ਪਿੰਡ ਸੀਗੇ, ਉੱਥੇ ਰਾਤ ਨੂੰ ਝਗੜਾ ਹੋਇਆ ਕੁਝ ਆਪਸ ਵਿੱਚ ਹੀ ਪਾਰਟੀਆਂ ਦਾ। ਉਹਦੇ ਵਿੱਚ ਸਾਹਿਬ ਭੀਮ ਸਿੰਘ, ਉਹਨਾਂ ਦੇ ਭਰਾ, ਉਹਨਾਂ ਦੇ ਭਤੀਜੇ, ਉਹਨਾਂ ਦੀ ਮਿਸੇ, ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਇਹਨਾਂ ਨੇ ਪਰਚੇ ਦੇ ਵਿੱਚ ਲਿਆ, ਜਦ ਕਿ ਜਿਹੜੀ ਮਦਈ ਪਾਰਟੀ ਆ ਉਹ ਕਹਿੰਦੀ ਆ ਵੀ ਸਾਡਾ ਇਹਨਾਂ ਦੇ ਨਾਲ ਕੋਈ ਝਗੜਾ ਨਹੀਂ। ਨਹੀਂ, ਉਹ ਮੌਜੂਦ ਨਹੀਂ, ਉਹ ਆਪਣੇ ਪਿੰਡ ਸੀਗੇ, ਉੱਥੇ ਹੈ ਹੀ ਨਹੀਂ ਸੀ, ਨਾ ਉਹਨਾਂ ਦਾ ਕੋਈ ਝਗੜੇ ਨਾਲ ਕੋਈ ਵਾਸਤਾ। ਨਾਲੇ ਕਾਗਜ਼ ਰਿਜੈਕਟ ਕੀਤੇ, ਨਾਲੇ ਸਾਡੇ ਬੰਦਿਆਂ ਤੇ ਪਰਚਾ ਦਿੱਤਾ। ਸਾਡਾ ਇੱਥੇ ਕੁਲਵਿੰਦਰ ਸਿੰਘ ਸੁੱਖਿਆਲ ਐਸਸੀ ਸੈੱਲ ਦਾ ਸਾਡਾ ਜ਼ਿਲ੍ਹੇ ਦਾ ਕਾਂਗਰਸ ਦਾ ਚੇਅਰਮੈਨ ਆ, ਉਹਦੇ ਘਰੇ ਸ਼ਰੇਆਮ ਸੁੱਖਿਆਲ ਰਾਤ ਨੂੰ ਇੱਟਾਂ ਮਾਰੀਆਂ ਤੇ ਉਹਨੂੰ ਗਾਲਾਂ ਕੱਢੀਆਂ, ਉਹਨੂੰ ਧਮਕੀਆਂ ਦਿੱਤੀਆਂ, ਉਹਦੇ ਸ਼ੀਸ਼ੇ ਤੋੜੇ। ਹੁਣ ਤਾਈਂ ਡੀਐਸਪੀ ਸਾਹਿਬ ਨਾਲ ਗੱਲ ਹੋਈ, ਮੇਰੀ ਆਪਦੀ ਵੀ ਗੱਲ ਹੋਈ, ਐਸਐਸਪੀ ਸਾਹਿਬ ਨੂੰ ਵੀ ਕਿਹਾ ਡਾਕਟਰ ਗਾਂਧੀ ਨੇ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਜੇ ਹਾਲਾਤ ਰਹੇ ਤਾਂ ਜਿਹੜੇ ਆਉਣ ਵਾਲਾ ਸਮਾਂ ਉਹਦੇ ਵਾਸਤੇ ਬਹੁਤ ਹੀ ਮਾੜਾ ਸਮਾਂ ਆਊਗਾ। ਪਿੰਡਾਂ ਦੇ ਵਿੱਚ ਗਰੁੱਪਿਜ਼ਮ ਬਣ ਜਾਣਗੇ। ਇਹ ਚੋਣਾਂ ਇੱਕ ਭਾਈਚਾਰਕ ਸਾਂਝ ਹੁੰਦੀ ਆ, ਆਪਾਂ ਕਹਿ ਦਈਏ ਪਿੰਡਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਨੇੜੇ ਤੋਂ ਇਨਸਾਫ ਮਿਲਦਾ, ਪਰ ਜੇ ਇਹਨਾਂ ਨੇ ਇਹੀ ਹਾਲਾਤ ਰਹੇ, ਪਿੰਡਾਂ 'ਚ ਜਿਹੜੀਆਂ ਲੜਾਈਆਂ ਵਧਣਗੀਆਂ ਤੇ ਲੋਕਾਂ ਦਾ ਲੋਕਤੰਤਰ ਤੋਂ ਜਿਹੜਾ ਵਿਸ਼ਵਾਸ ਉੱਠ ਜੂ। ਮੈਂ ਪੁਰਜੋਰ ਮੰਗ ਕਰਦਾ ਡਿਪਟੀ ਕਮਿਸ਼ਨਰ ਪਟਿਆਲਾ ਤੋਂ ਤੇ ਐਸਐਸਪੀ ਸਾਹਿਬ ਪਟਿਆਲਾ ਤੋਂ ਕਿ ਤੁਸੀਂ ਬਣਦੀਆਂ ਜਿਹੜੀਆਂ ਜਿਹੜੇ ਜਿਹੜੇ ਬੰਦਿਆਂ ਨੇ ਇਹ ਕੀਤੀਆਂ ਨੇ ਉਹਨਾਂ ਤੇ ਕਾਰਵਾਈ ਕੀਤੀਆਂ ਹਨ ਤੇ ਸਾਡੇ ਜਿਹੜੇ ਨਜਾਇਜ਼ ਬੰਦਿਆਂ ਤੇ ਜਿਨ੍ਹਾਂ ਤੇ ਪਰਚਾ ਦਿੱਤਾ ਗਿਆ ਤੇ ਉਹ ਪਰਚੇ ਜਿਹੜੇ ਰੱਦ ਕੀਤੇ ਜਾਣ ਤੇ ਜਿਹੜੇ ਅਫਸਰ ਸਾਹਿਬਾਨ ਨੇ ਇਹ ਕਾਰਵਾਈ ਕੀਤੀ ਆ, ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਸਾਡੀ ਪੁਰਜੋਰ ਮੰਗ ਆ। ਅਸੀਂ ਬਿਲਕੁਲ ਜਿਹੜਾ ਸੰਘਰਸ਼ ਅੱਜ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਥੇ ਆਇਆ ਤੇ ਸਾਡੇ ਪ੍ਰਦੇਸ਼ ਕਾਰਜ ਕਮੇਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਜੀ ਵੱਲੋਂ ਸਖਤ ਹਦਾਇਤ ਆ, ਐਲਓਪੀ ਦੇ ਲੀਡਰ ਸਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਵੱਲੋਂ ਵੀ ਜੇ ਅਗਰ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਸਾਡੇ ਪੰਜਾਬ ਦੇ ਲੀਡਰ ਇਸ ਜਗ੍ਹਾ ਤੇ ਆ ਕੇ ਇੱਥੇ ਧਰਨੇ ਤੇ ਬੈਠਣਗੇ ਤੇ ਅਸੀਂ ਇਹਨਾਂ ਨੂੰ ਅਫਸਰਾਂ ਨੂੰ ਦਫ਼ਤਰਾਂ ਵਿੱਚ ਨਾ ਵੜਨ ਦੇਣਾ, ਨਾ ਇਹਨਾਂ ਨੂੰ ਨਿਕਲਣ ਦੇਣਾ। ਇਹ ਸਾਡੇ ਨੂੰ ਚੇਤਾਵਨੀ ਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਬਾਕੀ ਗੱਲਾਂ ਤਾਂ ਖਨੌੜਾ ਸਾਹਿਬ ਨੇ ਦੱਸ ਦਿੱਤੀਆਂ, ਜਿਵੇਂ ਸਾਡੇ ਕਾਗਜ਼ ਪੰਚਾਇਤਾਂ ਦੇ ਕਾਗਜ਼ ਰੱਦ ਕੀਤੇ ਨੇ, ਇੱਕ ਤਾਂ ਉਹ ਗੱਲ ਹੈਗੀ ਆ। ਦੂਜਾ ਮੇਰੇ ਘਰ ਦੇ ਉੱਤੇ ਹਮਲਾ ਕੀਤਾ। ਮੈਂ ਡੀਐਸਪੀ ਸਾਹਿਬ ਨੇ ਮੇਰੀ ਅਰਜ਼ੀ ਲੈਣ ਤੋਂ ਇਨਕਾਰ ਕਰਤਾ, ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਹਜੇ ਤੱਕ ਐਸਐਚਓ ਸਾਹਿਬ ਨੂੰ ਵੀਹ ਕਾਲਾਂ ਕਰਤੀਆਂ ਕਿ ਉਹ ਬੰਦਾ ਰਿਵਾਲਵਰ ਹਜੇ ਵੀ ਤਾਣੀ ਚੱਕੀ ਫਿਰਦਾ ਔਰ ਲੋਕਾਂ ਨੂੰ ਕਹਿੰਦਾ ਵੀ ਇਹਦੇ ਤੇ ਪਰਚਾ ਵੀ ਕਰਾਂਗੇ ਤੇ ਇਹਨੂੰ ਮਤਲਬ ਕਿ ਗੋਲੀ ਵੀ ਮਰਵਾਵਾਂਗੇ, ਮਾਰਾਂਗੇ ਇਹਦੇ ਤੇ। ਅ, ਦੋ ਰਿਵਾਲਵਰ ਨੇ, ਉਹ ਵੀ ਹਜੇ ਤੱਕ ਨਹੀਂ ਜਮ੍ਹਾਂ ਕਰਿਆ। ਐਸਐਚਓ ਰੋਜ਼ ਆਨਾਕਾਨੀ ਕਰਦਾ, ਡੀਐਸਪੀ ਨੂੰ ਮੈਂ ਰੋਜ਼ ਫੋਨ ਕਰਦਾ ਔਰ ਮਿਲ ਕੇ ਵੀ ਗਿਆ ਵਾਂ, ਲੇਕਿਨ ਕੋਈ ਜਿਹੜੀ ਹੈਗੀ ਆ ਕਾਰਵਾਈ ਨਹੀਂ। ਇਸੇ ਤਰ੍ਹਾਂ ਅ, ਇੱਕ ਹੋਰ ਜਿਹੜੀ ਬਹੁਤ ਹੀ ਪੁਲਿਸ ਪ੍ਰਸ਼ਾਸਨ ਵਾਸਤੇ ਅ, ਜਿਹੜੀ ਹੈਗੀ ਆ ਸ਼ਰਮ ਵਾਲੀ ਗੱਲ ਆ ਕਿ ਸੱਤ ਦਿਨ ਹੋ ਗਏ ਖਨੌੜਾ ਸਾਹਿਬ, ਸੱਤ ਦਿਨ ਦਾ ਉਹਨਾਂ ਦਾ ਜਿਹੜਾ ਕੰਪਲੇਂਟਾਂ ਵਾਲਾ ਪੋਰਟਲ ਹੀ ਬੰਦ ਕਰਿਆ ਪਿਆ ਤਾਂ ਕਿ ਕੋਈ ਆਪਣੀ ਸ਼ਿਕਾਇਤ ਨੂੰ ਜਿਹੜੀ ਉਹ ਅੱਗੇ ਫਾਰਵਰਡ ਨਾ ਕਰ ਸਕੇ।
ਧੰਨਵਾਦ ਜੀ। ਹਾਂਜੀ।
ਇਹ ਮੁੰਡਾ ਭੀਮ ਸਰਪੰਚ ਦੇ ਲੰਬੜਦਾਰ ਆ ਆਪਣੇ ਪਿੰਡ ਦਾ ਭੀਮ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਪੰਜਾਬ ਦੇ ਲਈ ਕਾਲੇ ਕਾਲਾ ਰਾਜ ਸ਼ੁਰੂ ਹੋ ਗਿਆ। ਇੱਕ ਅ, ਜਿਹੜੇ ਸਾਡੇ ਅ, ਭੀਮ ਸਰਪੰਚ ਨੇ, ਉਹਨਾਂ ਨਾਲ ਤਾਂ ਨਜਾਇਜ਼ ਇੰਨਾ ਧੱਕਾ ਕਰਤਾ ਇਹਨਾਂ ਨੇ ਤੇ ਧੱਕੇ ਦੀ ਕੋਈ ਮਤਲਬ ਕੋਈ ਸੀਮਾ ਨਹੀਂ ਕੱਢੀ ਛੱਡੀ ਇਹਨਾਂ ਨੇ। ਸਾਡੇ ਨਾਲ ਅੱਜ ਉੱਥੇ ਦੇ ਅ, ਆਪਣੇ ਬਨੇਰੇ ਦੇ ਆਮ ਆਦਮੀ ਪਾਰਟੀ ਦੇ ਮੈਂਬਰ ਸਾਡੇ ਜਿਹੜੇ ਉੱਥੇ ਨੇ, ਸ- ਉਹਨਾਂ ਦੇ ਮੈਂਬਰ ਹੈਗੇ ਨੇ ਪਾਰਟੀ ਦੇ, ਉਹ ਵੀ ਨਾਲ ਨੇ। ਉਹ ਕਹਿੰਦੇ ਬਿਨਾਂ ਵਜ੍ਹਾ ਦੇ ਪਰਚੇ ਦੇ ਵਿੱਚ ਰੰਜਿਸ਼ ਮਤਲਬ ਅ, ਅ, ਭੀਮ ਸਰਪੰਚ ਦਾ ਤੇ ਪੂਰੇ ਪਰਿਵਾਰ ਦਾ ਅ, ਦਿੱਤਾ ਗਿਆ ਨਾਮ। ਤੇ ਮੈਂ ਹੱਦ ਸਮਝਦਾ ਇਸ ਚੀਜ਼ ਦੀ ਤੇ ਕਿੰਨਾ ਪ੍ਰਮਾਤਮਾ ਤੋਂ ਡਰਨਾ ਚਾਹੀਦਾ ਐਮਐਲਏ ਸਾਹਿਬ ਨੂੰ, ਦੇਵਮਾਨ ਜੀ ਨੂੰ, ਤੇ ਉਹਨਾਂ ਦੀ ਲੇਡੀਜ਼ ਤੱਕ ਨੂੰ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ। ਸ਼ਰਮ ਆਣੀ ਚਾਹੀਦੀ ਆ। ਤੇ ਜੇ ਇਹੀ ਗੱਲ ਰਹੀ ਤੇ ਅਸੀਂ, ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਜਿਵੇਂ ਇਹ ਡਿਊਟੀ ਲਗਾਉਣਗੇ, ਜੇ ਸਾਨੂੰ ਇਹਨਾਂ ਦੇ ਦਫ਼ਤਰ ਨੂੰ, ਡੀਐਸਪੀ ਦਫ਼ਤਰ ਨੂੰ ਵੀ ਧਰਨਾ ਲਾਣਾ ਪਿਆ ਸੀ, ਕੋਈ ਗੁਰੇਜ਼ ਅ, ਜ- ਜਿੰਦਾ ਲਗਾਉਣਾ ਪਿਆ ਸੀ, ਕੋਈ ਗੁਰੇਜ਼ ਨਹੀਂ ਕਰਾਂਗੇ। ਸਾਨੂੰ।
ਸਾਡਾ ਸਾਰਾ ਪਿੰਡ ਬਨੇਰਾ ਕਲਾਂ ਉਰੇ ਪਹੁੰਚਿਆ ਹੋਇਆ ਹੈ। ਮੈਂ ਆਦਮਾ ਆਮ ਆਦਮੀ ਪਾਰਟੀ ਦੇ ਵਿੱਚ ਸੀ। ਸਾਡੇ ਪਿੰਡ ਦਾ ਮਸਲਾ ਹੈ, ਜੋ ਵੀ ਹੋਇਆ ਇਹਦੇ ਵਿੱਚ ਭੀਮ ਸਰਪੰਚ ਦਾ ਬਿਲਕੁਲ ਨਾਮ ਨਹੀਂ। ਉਹ ਘਰੇ ਸੀ, ਮੈਂ ਗਵਾਹ, ਮੇਰੇ ਸਾਹਮਣੇ ਦੇ ਸਾਹਮਣੇ ਦਾ ਘਰ ਹੈਗਾ। ਅਸੀਂ ਇਲੈਕਸ਼ਨ ਹੁੰਦੀ ਵੱਖਰੀ ਗੱਲ ਹੈ, ਇਹ ਕੇਸ ਦੇ ਵਿੱਚ ਭੀਮ ਦਾ ਨਾਮ ਬਿਲਕੁਲ ਝੂਠਾ ਪਾਇਆ ਗਿਆ।
ਜੋ ਬੈਸਟ ਹੋਊਗਾ। ਜਦੋਂ ਇੱਥੇ ਲੜਾਈ ਹੋਈ ਨਾ ਜੀ, ਤੇ ਉੱਥੇ ਅਹ, ਜਿਹੜੇ ਆਪੋਜ਼ਿਟ ਪਾਰਟੀ ਸੀ ਉਹ ਜਾ ਕੇ ਹਸਪੀਟਲ 'ਚ ਐਡਮਿਟ ਹੋ ਗਈ। ਐਡਮਿਟ ਹੋਣ ਤੋਂ ਬਾਅਦ ਤਿੰਨ ਸੌ ਸੱਤ ਦਾ ਪਰਚਾ ਉਦੋਂ ਹੀ ਦਰਜ ਹੋਇਆ ਜਦੋਂ ਡਾਕਟਰ ਦੀ ਰਿਪੋਰਟ ਆਈ। ਉਹਦੇ ਵਿੱਚ ਮੈਨੂੰ ਲੱਗਦਾ ਤਿੰਨ ਸੱਟਾਂ ਜਿਹੜੀਆਂ ਸ਼ਾਰਪ ਆਈਆਂ ਆ, ਉਹਦੇ ਆਧਾਰ ਤੇ ਤਿੰਨ ਸੌ ਸੱਤ ਲੱਗੀ ਆ। ਬਾਕੀ ਇਹ ਹੁਣ ਇਹਨਾਂ ਨੂੰ ਮੈਂ ਕਹਿ ਤਾ ਵੀ ਇਹ ਇੱਕ ਤਫਤੀਸ਼ ਦਾ ਪਾਰਟ ਆ, ਸਾਨੂੰ ਉਹ ਸਾਨੂੰ ਆਪਣੀ ਕਰ ਲੈਣ ਦਿਓ ਵੀ ਉਹ ਬੰਦੇ ਉੱਥੇ ਹੈਗੇ ਸੀ ਕਿ ਨਹੀਂ ਹੈਗੇ। ਲੜਾਈ ਝਗੜੇ ਦਾ ਉਹ ਵੀ ਇੱਕ ਤਫਤੀਸ਼ ਦਾ ਪਾਰਟ ਆ ਜੀ, ਹਜੇ ਉਹ ਮੈਨੂੰ ਲੱਗਦਾ ਇੱਕ ਦੋ ਘੰਟੇ ਤੱਕ ਰਿਪੋਰਟ ਸਾਹਮਣੇ ਆ ਜਾਊਗੀ। ਬਾਕੀ ਤੁਹਾਨੂੰ ਪਤਾ ਹੀ ਆ ਵੀ ਸਰਪੰਚੀ ਦੀਆਂ ਇਲੈਕਸ਼ਨ ਚੱਲ ਰਹੀਆਂ ਤੇ ਛੋਟੀ ਛੋਟੀ ਗੱਲ ਨੂੰ ਲੈ ਕੇ ਵੀ ਇੱਥੇ ਲੜਾਈ ਝਗੜੇ ਹੁੰਦੇ ਆ। ਉਹ ਜੀ ਇੱਕ ਤਫਤੀਸ਼ ਦਾ ਪਾਰਟ ਆ ਹਜੇ, ਤੇ ਉਹ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕਿਸ ਬੇਸ ਤੇ ਉਹ ਜਿਹੜੀ ਸੀ ਲੜਾਈ ਜਿਹੜੀ ਇੰਨੀ ਆ ਆ ਵੀ ਤਿੰਨ ਸੌ ਸੱਤ ਦਾ ਸਾਨੂੰ ਪਰਚਾ ਦਰਜ ਕਰਨਾ ਪਿਆ, ਵੀ ਉਹ ਤਫਤੀਸ਼ ਦਾ ਪਾਰਟ ਆ। ਉਹ ਜਦੋਂ ਹੋ
ਕਿੰਨੇ ਖਿਲਾਫ ਹੋਇਆ ਜੀ ਤਿੰਨ ਸੌ ਸੱਤ ਦਾ ਜੀ?
ਕਿਸ ਦੀ ਸ਼ਿਕਾਇਤ 'ਤੇ ਹੋਇਆ ਜੀ ਇਹ?
ਅ, ਇਹ ਤਾਂ ਜੀ ਜਿਹੜੇ ਆਪੋਜ਼ਿਟ ਪਾਰਟੀ ਸੀ ਉਹਨਾਂ ਦੇ ਹੀ, ਜਿਹੜੇ ਮਤਲਬ ਜਿਨ੍ਹਾਂ ਦੇ ਸੱਟਾਂ ਲੱਗੀਆਂ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਜਿਹੜਾ ਆ ਤਿੰਨ ਸੌ ਸੱਤ ਲੱਗੀ ਆ ਜੀ।
ਕੀ ਕੀ
ਤੇ ਕਾਂਗਰਸ ਪਾਰਟੀ ਨੇ ਤਾਂ ਹੀ ਧਰਨਾ ਲਗਾਇਆ ਜੀ ਅੱਜ?
ਮ- ਹਾਂਜੀ, ਉਸੇ ਆਧਾਰ ਤੇ ਹੀ ਲੱਗੇ ਆ ਵੀ ਜਿਹੜਾ ਉਹ ਤਿੰਨ ਸੌ ਸੱਤ ਲੱਗੀ ਆ। ਜਿਹੜੇ ਬੰਦੇ ਕੁਝ ਕਹਿ ਰਹੇ ਆ ਵੀ ਇਹ ਬਿਨਾਂ ਵਜ੍ਹਾ ਤੋਂ ਉਹਨਾਂ ਦਾ ਨਾਮ ਕਹਿ ਰਹੇ ਸੀ ਵੀ ਵਿੱਚ ਦਿੱਤੇ ਹੋਏ ਆ ਤਿੰਨ ਸੌ ਸੱਤ ਦੇ ਵਿੱਚ। ਤੇ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ ਵੀ ਇਹ ਇੱਕ ਤਫਤੀਸ਼ ਦਾ ਪਾਰਟ ਆ, ਸਾਨੂੰ ਜਿਹੜਾ ਆਪਣਾ ਕੰਮ ਕਰ ਲੈਣ ਦਿਓ, ਉਸ ਤੋਂ ਬਾਅਦ ਹੀ ਕਿਸੇ ਮੁੱਦੇ ਤੇ ਪਹੁੰਚਿਆ ਜਾਊ।
ਬਰਖਲਾਫ ਕਿੰਨਿਆਂ ਦੇ ਹੋਇਆ ਜੀ ਇਹ?
ਜੀ ਦਸ ਗਿਆਰਾਂ ਜਾਣੇ ਜਿਹੜੇ ਹੈਗੇ ਆ। ਮੈਂ ਨਾਭਾ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਇਲੈਕਸ਼ਨਾਂ ਦਾ ਟਾਈਮ ਆ, ਸਾਰੇ ਜਾਣੇ ਮਿਲ ਜੁਲ ਜੁਲ ਕੇ ਇਹ ਜਿਹੜਾ ਆ ਇਲੈਕਸ਼ਨਾਂ ਦਾ ਟਾਈਮ ਆ ਉਹਨੂੰ ਕੱਢਣਾ ਆ, ਤੇ ਬੜਾ ਹੀ ਸ਼ਾਂਤਮਈ ਨਾਲ ਮੈਂ ਚਾਹੁੰਦੀ ਹਾਂ ਵੀ ਇੱਥੇ ਮਾਹੌਲ ਬਣਿਆ ਰਵੇ। ਸਾਰਿਆਂ ਨੂੰ ਇਹੀ ਅਪੀਲ ਆ ਵੀ ਵਧੀਆ ਢੰਗ ਨਾਲ ਆਪਣੀ ਪੰਦਰਾਂ ਤਰੀਕ ਨੂੰ ਆ ਕੇ ਵੋਟ ਕਰੋ। ਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਬੜੇ ਸ਼ਾਂਤੀ ਦੇ ਔਰ ਵਧੀਆ ਤਰੀਕੇ ਨਾਲ ਇਹ ਜਿਹੜਾ ਕੰਮ ਜਿਹੜਾ ਨਿਬੜੇ ਜਾਏ।